ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਸਿਆਸਤ ਜਿੱਥੇ ਵੀ ਹੁੰਦੀ ਹੈ, ਅੱਜ ਕੱਲ੍ਹ ਸਿਆਸਤ ਉੱਥੇ ਮਾੜੀ ਹੀ ਹੋ ਰਹੀ ਹੈ। ਪੂਰੀ ਖਬਰ ਤੁਹਾਨੂੰ ਵਿਖਾਵਾਂਗੇ ਕਿ ਆਖਰ ਮਾਮਲਾ ਕੀ ਹੈ। ਅਸੀਂ ਇਸ ਵਕਤ ਖੜ੍ਹੇ ਹਾਂ ਖਰੜ ਦੇ ਵਾਰਡ ਨੰਬਰ ਛੇ ਦੇ ਵਿੱਚ, ਜਿੱਥੇ ਕਿ ਇੱਕ ਘਰ ਦੇ ਵਿੱਚ ਵਿਆਹ ਹੈ ਅਤੇ ਸੜਕ ਦਾ ਕੰਮ ਇਸ ਕਰਕੇ ਰੋਕ ਦਿੱਤਾ ਗਿਆ ਕਿਉਂਕਿ ਇਹ ਵਾਰਡ ਇੱਕ ਆਗੂ ਦਾ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਪਹਿਲਾਂ ਗਲੀ ਦਾ ਕੰਮ ਟੈਂਡਰ ਵੀ ਹੋ ਚੁੱਕਿਆ ਹੈ ਅਤੇ ਰੇਤਾ ਵੀ ਆ ਚੁੱਕਿਆ ਹੈ, ਪੇਵਰ ਬਲੋਕ ਵੀ ਆ ਚੁੱਕੇ ਹੈ ਅਤੇ ਸਾਡੇ ਨਾਲ ਅ, ਕੌਂਸਲਰ ਸਾਹਿਬ ਵੀ ਨੇ ਅਤੇ ਅੱਧੀ ਪੇਵਰ ਬਲੋਕ ਇਸ ਗਲੀ ਦੇ ਵਿੱਚ ਲੱਗ ਵੀ ਚੁੱਕੀ ਹੈ ਅਤੇ ਵਿਆਹ ਵਾਲਾ ਟੈਂਟ ਵੀ ਤੁਹਾਨੂੰ ਅ, ਵਿਖਾਉਂਦੇ ਹਾਂ। ਵਿਆਹ ਦੇ ਟੈਂਟ, ਇੱਥੇ ਇੱਕ ਵਿਆਹ ਹੈ ਤੇ ਵਿਆਹ ਦਾ ਟੈਂਟ ਵੀ ਅ, ਲੱਗ ਚੁੱਕਿਆ ਹੈ। ਸਾਡੇ ਨਾਲ ਵਾਰਡ ਦੇ ਕੌਂਸਲਰ ਸਾਹਿਬ ਹੈ ਲੰਬੜਦਾਰ ਜੀ। ਲੰਬੜਦਾਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਧੀ ਗਲੀ ਬਣ ਗਈ, ਅੱਧੀ ਗਲੀ ਰੋਕਤੀ, ਕਿ ਕਿਉਂ ਸਿਆਸਤ ਹੋ ਰਹੀ ਹੈ ਜੀ?
ਸਿਆਸਤ ਇੱਕ ਤਾਂ ਸਿਆਸਤ ਹੁੰਦੀ ਹੈ, ਇੱਕ ਗੰਦੀ ਸਿਆਸਤ ਚੱਲ ਰਹੀ ਖਰੜ ਦੇ ਵਿੱਚ। ਚੱਲਦਾ ਕੰਮ ਜਿਹੜਾ ਬੰਦ ਕਰਵਾ ਰਹੇ ਆ। ਇਹ ਇਸ ਗਲੀ ਦਾ ਕੰਮ ਸਿਰਫ ਟਾਈਲਾਂ ਦਾ ਕੰਮ ਪਾਸ ਹੋਇਆ ਆ, ਨਵੀਆਂ ਪੁਰਾਣੀਆਂ ਟਾਈਲਾਂ ਦਾ। ਪਾਈਪ ਸਾਰੇ ਪਏ ਹੋਏ, ਰੇਨ ਵਾਟਰ ਦਾ ਪਾਈਪ ਪਿਆ, ਸੀਵਰੇਜ ਦਾ ਪਿਆ, ਵਾਟਰ ਸਪਲਾਈ ਦਾ ਸਭ ਕੁਝ ਪਿਆ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਕੁਛ ਬੰਦੇ, ਉਸ ਇੱਕ ਬੰਦਾ ਸੱਚ ਇੱਕ ਹੀ ਕਹਿ ਸਕਦੇ ਹਾਂ, ਸ਼ਰਾਰਤੀ ਬੰਦਾ, ਟੀਚਰ ਹੈ, ਸਰ ਸਿਆਸੀ ਦਬਾਅ ਹੇਠ ਇਹ ਗਲੀ ਬੰਦ ਕਰਾਈ ਹੋਈ। ਸਿਰਫ ਉਹ ਉਹਦੇ ਦਬਾਅ ਕਰਕੇ ਗਲੀ ਬੰਦ ਹੈ, ਹੋਰ ਕੋਈ ਕਾਰਨ ਨਹੀਂ। ਉਹ ਵੀ ਨਜਾਇਜ਼ ਤਰੀ- ਤਰੀਕੇ ਨਾਲ ਬੰਦ ਕਰਾਈ ਹੋਈ। ਦੂਸਰੀ ਗੱਲ ਹੈ ਵੀ ਤੁਸੀਂ ਟੈਂਟ ਟੈਂਟ ਦੇਖ ਲਿਆ, ਦੋ ਕੁੜੀਆਂ ਦਾ ਵਿਆਹ ਕੁਝ ਦਿਨਾਂ ਬਾਅਦ, ਟੈਂਟ ਲੱਗ ਚੁੱਕਾ। ਉਹ ਕਹਿ ਰਹੇ ਵੀ ਇਹ ਵਿਆਹ ਦਾ ਮੁੱਦਾ ਹੀ ਨਹੀਂਗਾ। ਆਹ ਟੈਂਟ ਵੇਖ ਲੈਣ, ਉਹਨਾਂ ਨੂੰ ਸਮਝ ਆ ਜਾਏਗੀ। ਜਿਹੜੇ ਘਰ ਦੇ ਵਿੱਚ ਵਿਆਹ ਹੈ, ਕੁੜੀਆਂ ਦੀਆਂ ਚਾਰ ਕੁੜੀਆਂ ਉਹਨਾਂ ਦੀਆਂ ਮਾਂ ਪਿਓ ਦੀਆਂ, ਕੋਈ ਮੁੰਡਾ ਨਹੀਂ ਵਿਚਾਰਿਆਂ ਦੇ, ਬਜ਼ੁਰਗ ਪਿਓ ਹੈ, ਮਾਂ ਹੈਂਡੀਕੈਪਟ, ਉਹਦੀ ਲੱਤ ਜਿਹੜੀ ਕੱਟੀ ਹੋਈ ਹੈ। ਤੇ ਬੰਦੇ ਇੰਨਾ ਪਾਪ ਕਰ ਰਹੇ ਆ, ਉਹਨਾਂ ਦੀਆਂ ਬਦਦੁਆਵਾਂ ਲੈ ਰਹੇ ਆ, ਬੰਦਿਆਂ ਨੂੰ ਤਰਸ ਨਹੀਂ ਆ ਰਿਹਾ ਵੀ ਉਹਨਾਂ ਦੇ ਆ ਘਰ ਦੇਖੋ ਕਿੱਥੇ ਟੈਂਟ ਤਾਂ ਲੱਗ ਗਿਆ, ਪਰ ਦੇਖੋ ਕੁਰਸੀਆਂ ਵਿਚਾਰਿਆਂ ਨੇ ਅਜੇ ਪਿ- ਪਿੱਛੇ ਪਈਆਂ ਹੋਈਆਂ ਟੈਂਪੂ ਦੇ ਉੱਤੇ ਕੁਰਸੀਆਂ ਤੇ ਸਾਰਾ ਸਮਾਨ ਮੇਜ਼ ਮੂਜ ਪਏ ਹੋਏ ਆ, ਵੀ ਲਾਉਣ ਕਿੱਥੇ ਦੱਸੋ? ਆਹ ਰੇਤਾ ਪਿਆ ਇੱਧਰ, ਟਾਈਲਾਂ ਦੇ ਚੱਠੇ ਲੱਗੇ ਆ। ਸਾਨੂੰ ਤਾਂ ਨੀਂਦ ਨਹੀਂ ਆ ਰਹੀ ਸਾਰੇ ਮਹੱਲੇ ਨੂੰ ਵੀ ਕੀ ਹੋ ਰਿਹਾ ਸਾਡੇ ਨਾਲ।
ਲੰਬੜਦਾਰ ਜੀ, ਉੱਪਰੋਂ ਬਰਸਾਤ ਦਾ ਮੌਸਮ ਵੀ ਜਿਹੜਾ ਤਿਆਰ ਬੈਠਾ ਹੈ। ਜੇਕਰ ਉਰੇ ਅ, ਕਿਸੇ ਮੰਨ ਲਓ ਵਿਆਹ ਕੱਲ੍ਹ ਦਾ ਹੈ, ਜੇ ਅੱਜ ਮੀਂਹ ਪੈਂਦਾ ਤਾਂ ਉਰੇ ਕਿੱਚੜ ਕਿੱਚੜ ਹੋ ਜਾਣਾ,
ਦਲਦਲ ਬਣ ਜਾਣੀ ਹੈ ਜੀ, ਠੀਕ ਹੈ ਨਾ? ਦਲਦਲ ਬਣ ਕੇ ਅੱਛਾ ਜਿਹੜਾ ਵੀ ਕੋਈ ਪ੍ਰਾਹੁਣਾ ਆਇਆ ਉਸ ਗਾਲਾਂ ਤਾਂ ਐਮਸੀ ਨੂੰ ਕੱਢੇਗਾ ਵੀ ਇਹ ਕਿੱਥੋਂ ਦਾ ਐਮਸੀ ਤੁਹਾਡਾ ਆ, ਉਹਨੇ ਨਰਕ ਕੀਤਾ ਹੋਇਆ। ਪਰ ਅਸਲੀਅਤ ਜਿਹੜੀ ਹੈ ਉਹ ਲੋਕਾਂ ਨੂੰ ਅੱਜ ਮੈਂ ਦਿਖਾਉਣ ਲੱਗਿਆ ਵੀ ਤੁਸੀਂ ਖਰੜ ਦੇ ਜਿੰਨੇ ਵੀ ਨਿਵਾਸੀ ਹੈ, ਜਿੰਨੀ ਸਮਾਜ ਸੇਵੀ ਜਥੇਬੰਦੀਆਂ ਜਾਂ ਜਿੰਨੀਆਂ ਵੀ ਪਾਰਟੀਆਂ ਦੇ ਕੋਈ ਨੁਮਾਇੰਦੇ ਆ, ਪਲੀਜ਼ ਇਹਨਾਂ ਦੀ ਹੈਲਪ ਕਰੋ ਇਸ ਪਰਿਵਾਰ ਦੀ। ਤੇ ਸਾਰੇ ਕੁੜੀਆਂ ਵਾਲੇ ਆ, ਕੁੜੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਤੇ ਆ ਇਸ ਕੰਮ ਵਿੱਚ ਸਾਡਾ ਸਾਥ ਦਿਓ ਸਾਰੇ।